ਗੁਰਦਾਸਪੁਰ ਦੇ ਕਸਬਾ ਦੁਰੰਗਲਾ ਵਿਖੇ ਸਥਿਤ ਜਵਾਹਰ ਨਵੋਦੇ ਵਿਦਿਆਰਤੀ ਵਿਦਿਆਲੇ ਵਿੱਚ 400 ਵਿਦਿਆਰਥੀ ਹੜ੍ਹ ਦੇ ਪਾਣੀ ਵਿੱਚ ਕੈਦ ਹੋ ਗਏ ਦੱਸਦੇ ਇਹ ਕਿ ਰਾਵੀ ਦਰਿਆ ਦਾ ਪਾਣੀ ਹੱਦ ਟੱਪ ਕੇ ਕਰੀਬ 9 ਕਿਲੋਮੀਟਰ ਤੱਕ ਦੂਰ ਪਹੁੰਚ ਚੁੱਕਿਆ ਇਸ ਦੇ ਨਾਲ ਹੀ ਪਾਣੀ ਦੇ ਨੇੜੇ ਤੇੜੇ ਦੇ ਸਾਰੇ ਪਿੰਡਾਂ ਨੂੰ ਚਪੇਟ ਵਿੱਚ ਲੈਂਦਾ ਹੋਇਆ ਤੇਜ਼ੀ ਨਾਲ ਕਲਾਂ ਨੌਰ ਸਾਈਡ ਨੂੰ ਜਾ ਰਿਹਾ ਹੈ ਰਸਤੇ ਵਿੱਚ ਦਬੂੜੀ ਵਿੱਚ ਜਿੱਥੇ ਜਵਾਹਰ ਨਵੋਦੇ ਵਿਦਿਆਲੇ ਸਥਿਤ ਹੈ ਹੋਰ ਵੀ ਕਈ ਪਿੰਡ ਹੁੰਦੇ ਹਨ ਜਵਾਹਰ ਨਵੋਦੇ ਵਿਦਿਆਲੇ ਵਿੱਚ ਕਰੀਬ 5 ਫੁੱਟ ਪਾਣੀ ਖੜਾ ਹੋ ਗਿਆ ਪ੍ਰਿੰਸੀਪਲ ਨਰੇਸ਼ ਕੁਮਾਰ ਨਾਲ ਫੋਨ ਤੇ ਹੋਈ ਗੱਲਬਾਤ ਅਨੁਸਾਰ ਕੁੱਲ 400 ਵਿਦਿਆਰਥੀ ਵੱਖ-ਵੱਖ ਕਲਾਸਾਂ ਵਿੱਚ ਫਸੇ ਹੋਏ ਹਨ ਜੋ ਹੋਸਟਲ ਵਿੱਚ ਰਹਿ ਰਹੇ ਸਨ ਇਸ ਦੇ ਨਾਲ ਹੀ ਸਕੂਲ ਵਿੱਚ 40 ਅਧਿਆਪਕਾਂ ਅਤੇ ਕਰਮਚਾਰੀਆਂ ਦਾ ਵੀ ਸਟਾਫ ਅਤੇ ਖੁਦ ਪ੍ਰਿੰਸੀਪਲ ਨਰੇਸ਼ ਕੁਮਾਰ ਵੀ ਸਕੂਲ ਵਿੱਚ ਇਹੀ ਕੈਦ ਵਿੱਚ ਹਨ ਪ੍ਰਸ਼ਾਸਨ ਨੂੰ ਮਦਦ ਦੀ ਗੁਹਾਰ ਲਗਾਈ ਅਤੇ ਪ੍ਰਸ਼ਾਸਨ ਵੱਲੋਂ ਜਲਦੀ ਹੀ ਵਿਦਿਆਰਥੀਆਂ ਨੂੰ ਕੱਢਣ ਲਈ ਪੁਕਤਾ ਇੰਤਜ਼ਾਮ ਕੀਤੇ ਜਾਣਗੇ ਕੀ ਨਾਜਾਟ ਮੰਨਪ੍ਰੀਤ ਕੋ ਸਰ ਜੀ ਕੀ ਨਾਜੇ ਬੱਚੇ ਦਾ ਨਾਮ ਸਰ ਜਿਸਕਿੰਦਰ ਸਿੰਘ ਬੱਚੇ ਦਾ ਨਾਮ ਕੀ ਗੱਲ ਹੈ ਸਰ ਜੀ ਅਸੀਂ ਕਿਹਾ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਕੋਈ ਨਹੀਂ ਪਹੁੰਚਿਆ ਸਰ ਜੀ ਠੀਕ ਹੈ ਜੀ ਸਰ ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ ਜਰੂਰ ਆਣਾ ਚਾਹੀਦਾ ਜੀ ਉਹਨਾਂ ਤੱਕ ਪਹੁੰਚਿਆ ਜੀ ਬਹੁਤ ਸਰ ਫੋਨ ਕੀਤੇ ਆਪਾਂ ਡੀਸੀ ਨੂੰ ਵੀ ਫੋਨ ਕੀਤੇ ਸਾਰਿਆਂ ਨੂੰ ਫੋਨ ਕੀਤੇ ਆ ਸੱਚ ਅੰਡੀਗਰ ਤੱਕ ਫੋਨ ਕੀਤਾ ਵਾ ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ ਤੇ ਦੇਖਿਆ ਜੀ ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਦਿੱਤਾ ਗਿਆ ਸੀ ਕੋਈ ਮੈਸੇਜ ਨਹੀਂ ਆਇਆ ਸਰ ਹਾਂ ਜੀ ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ ਲੈ ਜਾਓ ਅਸੀਂ ਮੈਸੇਜ ਹੀ ਢੀਕਦੇ ਰਹੇ ਆ ਕੋਈ ਉੱਤੇ ਸਕੂਲ ਸਕੂਲ ਦੇ ਵਿੱਚ ਕਿਸੇ ਦਾ ਘਰ ਹੋਈ ਹੋਈ ਹੈ ਸਾਡੀ ਮੇਰੀ ਕਿਸੇ ਨਾ ਸਾ ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਹੈ ਟੀਚਰ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਕਾਰਵਾਈ ਕਰਦੇ ਪਏ ਆ ਕਿਸਤੀਆਂ ਆਉਣ ਲੱਗੀਆਂ ਬੱਸਾਂ ਆਉਣ ਲੱਗੀਆਂ ਸਾਰੇ ਇਹੀ ਲਾੜੇ ਲਾਈ ਜਾਂਦੇ ਆ ਬੱਸਾਂ ਆਉਣ ਲੱਗੀਆਂ ਕਿਸਤੀਆਂ ਆਉਣ ਲੱਗੀਆਂ ਆਹੀਂ 에어로ਪਲੇਨਾਂ ਲੱਗੇ ਆ ਅਹੀਂ ਬੱਚਿਆਂ ਨੂੰ ਸੇਵ ਕਰ ਲਾਂਗੇ ਪਰ ਸਰ ਅਜੇ ਤੱਕ ਕੁਝ ਨਹੀਂ ਹੋਣ ਲਿਆ ਸਰ ਬਹੁਤ ਘੱਟ ਸਮਾਂ ਹਾਂਜੀ 4 ਕਿਲੋ ਦਾ ਹੈ ਦਾ ਬੱਚਾ ਸਰ ਮੇਰਾ ਬੱਚਾ ਹੁਣ 8ਵੀਂ ਕਲਾਸ ਹੋ ਗਿਆ 7ਵੀਂ ਕਲਾਸ ਆਇਆ ਹੈ ਸਰ ਕਦੀ ਨਾ ਨੀ ਪ੍ਰੋਬਲਮ ਨਹੀਂ ਆਈ ਹੈ ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ ਬਹੁਤ ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ ਇਹੀ ਗੱਲ ਕਹੀ ਜਾਂਦੇ ਨੇ ਇੱਥੇ ਪਾਣੀ ਨਹੀਂ ਆਇਆ ਹੈਗਾ ਤਾਂ ਦੇ ਦਿਲ ਕਰਦਾ ਬੱਚੇ ਲੈ ਜਾਓ ਨਹੀਂ ਦਿਲ ਕਰਦਾ ਰਹਿਣ ਦਿਓ ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਉਹ ਖੁਦ ਲੀਵ ਤੇ ਗਈ ਹੋਈ ਹੈ ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ ਉਹ ਕਹਿੰਦੇ ਨੇ 5:30 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਹਾਂ ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਆ ਬੈਠੇ ਹੋਏ ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ ਸਾਡੇ ਬੱਚੇ ਸਾਡੇ ਕੋਲ ਹੁੰਦੇ ਆਪਾਂ ਕਿਸ ਤਰ੍ਹਾਂ ਵੀ ਰੱਖਦੇ ਸੀ ਜਿਸਿਸ ਹਾਲਾਤਾਂ ਟਿਕਨੂ ਹੀ ਸਾਡੇ ਸਾਰਿਆਂ ਨਾਲ ਵੀਰੇ ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆ ਥਾਣੇ ਉਹ ਇੱਥੋਂ ਵਾਲੇ ਥਾਣੇ ਵਾਲੇ ਕਹਿੰਦੇ ਕੀ ਆਹ ਸਾਡੇ ਹਲਕੇ ਚ ਨਹੀਂ ਪੈਂਦਾ ਧਮੂੜੀ ਜਾ ਕੇ ਕੰਪਲੇਂਟ ਕਰੋ ਧਮੂੜੀ ਵਾਲਿਆਂ ਨੂੰ ਫੋਨ ਕਰਿਆ ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆ ਅਸੀਂ ਤੁਹਾਨੂੰ ਕਿਵੇਂ ਬਚਾਈਏ ਕੀ ਮੰਗ ਕਰਦੇ ਅਸੀਂ ਤਾਂ ਇਹ ਮੰਗ ਕਰਦੇ ਸਾਡੇ ਬੱਚੇ ਹਨ ਨੂੰ ਮਿਲ ਜਾਣ ਬਸ ਜਿੱਦਾਂ ਇਹ ਘਾਟੇ ਬੱਚੇ ਹਨ ਨੂੰ ਮਿਲਣ ਬਸ ਸਾਡੇ ਕੋਲ ਆ ਜਾ ਸਾਡੇ ਬੱਚੇ ਸਾਨੂੰ ਹੋਰ ਕੁਝ ਨਹੀਂ ਚਾਹੀਦਾ ਕੀ ਨਾ ਆ ਜਾ ਭਾਈ ਤੁਹਾਡਾ ਤੇ ਕਿਹੜਾ ਪਿੰਡ ਹੈ ਤੁਹਾਡਾ ਮੇਰਾ ਨਾਮ ਗੁਰਪਿੰਦਰ ਸਿੰਘ ਆ ਜੀ ਪਿੰਡ ਸਾਡਾ 100 ਵਾਲਾ ਜੀ ਤੁਹਾਡਾ ਵੀ ਬੱਚਾ ਜੀ ਹਾਂ ਜੀ ਮੇਰੀ ਬੇਟੀ ਆ ਤੇ ਸਾਡੇ ਗਵਾਂਢ ਦਾ ਨਾਲ ਮੇਰੇ ਆਏ ਬੰਦਾ ਸਾਡੇ ਦੋ ਬੱਚੇ ਦੋ ਬੱਚੀਆਂ ਨੇ ਸਾਡੀਆਂ ਤੇ ਅਹੀਂ ਸਾਰੇ ਬੱਚੀਆਂ ਦਾ ਇੱਕ ਦਾ ਪ੍ਰਨੀਤ ਕੌਰ ਆ ਇੱਕ ਦਾ ਮਨਸੀਦਤ ਕੌਰ ਆ ਇਹ ਹੇਠਾਂ ਕੋਈ ਵੀ ਸ਼ਾਸਨ ਦਾ ਕੁਝ ਨਹੀਂ ਸਰ ਅਸੀਂ ਕੱਲ ਇਹਨਾਂ ਨੂੰ ਸਵੇਰੇ 10 ਵਜੇ ਫੋਨ ਕੀਤਾ ਸੀਗਾ ਕਿ ਪਾਣੀ ਆ ਗਿਆ ਤੇ ਬੱਚੇ ਆਪਾਂ ਲੈ ਜੀਏ ਇਹ ਕਹਿੰਦੇ ਕਿ ਨਹੀਂ ਇੱਥੇ ਕੁਝ ਨਹੀਂ ਹੈ ਵਜਾ ਬਿਲਕੁਲ ਬੱਚੇ ਸੇਫ ਨਹੀਂ ਕੁਝ ਨਹੀਂ ਹੈ ਤੇ ਸਵੇਰ ਤੋਂ ਹੁਣ ਫੋਨ ਕਰਦੇ ਪਿਆ ਜੇ ਤੁਹਾਡੇ ਕੋ ਪਹੁੰਚ ਹੈਗੀ ਹੈ ਤੇ ਤੁਸੀਂ ਇੱਥੇ ਆ ਕੇ ਦੇ ਬੱਚੇ ਆਪਣੇ ਲੈ ਜੀ ਹੁਣ ਇੱਥੇ ਪਹੁੰਚ ਕਿੱਦਾਂ ਕਰੀਏ ਤੁਸੀਂ ਆਪ ਦੱਸੋ ਬੰਦਾ ਨਹੀਂ ਜਾ ਸਕਦਾ ਕੋ ਗੱਡੀ ਨਹੀਂ ਕੋ ਟਰੈਕਟਰ ਨਹੀਂ ਜਾ ਸਕਦਾ ਕਿੱਦਾਂ ਪਹੁੰਚ ਕਰੀਏ ਕਿੱਦਾਂ ਦੇ ਸਕੂਲ ਦੀ ਗੰਢੀ ਦੀਆਂ ਇਹਨਾਂ ਲਈ ਹੈ ਇਹਨਾਂ ਦੀ ਅੰਗੈਲੀ ਹੈ ਜੀ